ਹੁਣ ਕੈਨੇਡਾ ਅਮਰੀਕਾ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੈ। ਆ ਵਿਸ਼ਾਲ ਪਾਠਕ ਦਾ ਵੀਰ ਹੈ, ਇਹਨੂੰ ਦੁਨੀਆ ਖੁਸ਼ੀ ਕਹਿੰਦੀ ਹੈ।
ਦੀ ਟੀਮ ਦੇ ਲਈ ਅੱਜ ਟੀਮ ਜਿਹੜੀ ਬਲਜਿੰਦਰ ਬਾਸੀ ਹੋਣਾ ਨੇ ਸਪਾਂਸਰ ਕੀਤੀ ਆ। ਗਿੰਦਾ ਬੱਗਿਆਂ ਵਾਲਾ ਗਿੰਦਾ ਫੜ ਗਿਆ ਬਾਂਹ, ਮਾਰ ਗਿਆ ਕੈਂਚੀ। ਦੁਨੀਆ ਦਾ ਮੇਰੇ ਵੀਰੋ ਵੱਡਾ ਮਾਲੇ ਇਸ ਸਮੇਂ ਜੱਫਾ ਖਾਣ ਜਾ ਰਿਹਾ ਗਿੰਦਾ ਤੇ ਦੂਜੇ ਪਾਸੇ ਬਣੀ ਸਮਾਣੇ ਵਾਲਾ ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ, ਵੱਜ ਗਈ ਕੈਂਚੀ।
ਜ਼ੋਰ ਲੱਗਿਆ ਤੇ ਐਂ ਲੱਗ
ਘੱਟ ਖੇਡਦਾ ਉੱਥੇ ਕੰਮਾਂ ਕਾਰਾਂ ਦੇ ਵਿੱਚ ਮਿਹਨਤ ਲਾ ਕੇ ਕੈਨੇਡਾ ਦਾ ਸੀਜ਼ਨ ਕਈ ਪਲੇਅਰ ਉਧਰ ਸੈੱਟ ਹੋ ਗਏ ਆ, ਉਧਰ ਹੀ ਖੇਡਦੇ। amba sur singh ਦੀ ਧਰਤੀ, ਭਲਵਾਨਾਂ ਦਾ ਨਗਰ ਹੈ ਸਨੀ। ਆਓ ਦੁੱਗਾਂ ਵਾਲਿਆ ਸਨੀ ਕਾਲੇ ਸੰਘਿਆਂ ਦਾ, ਇਹ ਮੇਰੇ ਵੀਰੋ ਬੜਾ ਭੇਤੀ ਅੰਬੇ ਦਾ, ਆਓ ਬੜਾ ਭੇਤੀ ਅੰਬੇ ਦਾ ਸਨੀ ਕਾਲੇ ਸੰਘਿਆ। ਚਾਰ ਜਾਫੀ ਫੂਲਾ, ਵਾਹਿਗੁਰੂ, ਸੁੱਖਾ, ਆਓ ਸੋਨੀ ਸਾਹਮਣੇ ਸਾਹਮਣੇ ਫੂਲਾ ਸ਼ੂਸ਼ਕ ਦਾ ਦੂਜੀ ਦੂਜੀ ਕਬੱਡੀ ਪਾ ਰਿਹਾ ਆਪਣੀ ਟੀਮ ਦੇ ਵੱਲੋਂ। ਚਾਰ ਨੇ ਦੁੱਗਾਂ ਵਾਲਾ। ਆਓ ਰਵੀ ਸਾਹੋਗੇ ਦੀ ਧਰਤੀ ਦਾ, ਬਾਬੂ ਰਾਜਵਲੀ ਦਾ ਪਿੰਡ ਹੈ, ਮੋਗੇ ਦੀ ਧਰਤੀ ਹੈ। ਲਓ
ਮਾੜਾ ਮਾੜਾ ਜਿਹਾ ਕੈਮਰਾ ਉੱਪਰ ਸਟੇਜ ਵਾਲੇ ਪਾਸੇ।
ਸਟੇਜ ਵਾਲੇ ਪਾਸੇ ਮੈਂ ਵੀ, ਤੂੰ ਤਾਂ ਮੇਰੇ ਦਿਲ ਦੀ ਬੁੱਝ ਲਈ ਹੈ, ਮੈਂ ਵੀ ਕਹਿਣ ਹੀ ਲੱਗਿਆ ਸੀ ਵੀ ਉਧਰ ਨੂੰ ਕੈਮਰਾ ਜਾਂ ਘੁਮਾ ਦਿਓ, ਦੁਨੀਆ ਨੂੰ ਦਿਖਾ ਦਿਓ ਵੀ ਦੁੱਗਾਂ ਵਾਲਾ ਟੁੱਟ ਕੇ ਲੱਗ ਗਿਆ। ਨਿਰਮਲ ਲੋਪੋ ਵਾਲਾ ਆਹ ਨੰਬਰ, ਆਹ ਨੰਬਰ ਸਿਰੇ ਦਾ, ਦੋਨੋਂ ਚੋਬਰ ਸਿਰੇ ਦੇ, ਦੋਨਾਂ ਤੇ ਜਵਾਨੀ ਅਥਰੀ, ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਲੱਕ ਖੁਸ਼ੀ।